ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸਦੇ ਹਾਂ ਹਲਦੀ ਰੋਗ ਦਾ ਪੱਕਾ ਹੱਲ ਤੇ ਆਉਣ ਦਾ ਕਾਰਨ ਕੀ ਆ। ਪਹਿਲਾਂ ਆਪਾਂ ਇਹ ਗੱਲਬਾਤ ਕਰਦੇ ਹਾਂ। ਕਿਸਾਨ ਵੀਰੋ, ਇਸ ਵਾਰ ਮੌਸਮ ਆ ਜਿਹੜਾ ਜ਼ਿਆਦਾ ਸਿੱਲਾ ਰਿਹਾ, ਹਵਾ ਦੇ ਵਿੱਚ ਨਮੀ ਰਹੀ ਆ, ਮੀਂਹ ਪੈਂਦੇ ਰਹੇ ਆ ਤੇ ਗੋਭ ਸਮੇਂ ਜਦੋਂ ਇਹ ਇਦਾਂ ਦਾ ਮੌਸਮ ਹੁੰਦਾ, ਉਹਦੇ ਕਰਕੇ ਆ ਜਿਹੜੇ ਆਪਣੇ ਹਲਦੀ ਰੋਗ, ਡੋਡੀ ਰੋਗ ਜਾਂ ਆਪਾਂ ਫਲਸ ਮੱਟ ਕਹਿ ਲਈਏ, ਇਹ ਆਪਣੇ ਖੇਤਾਂ ਦੇ ਵਿੱਚ ਦਿਖਾਈ ਦਿੰਦਾ। ਤੇ ਇਸ ਵਾਰ ਬਹੁਤ ਵੱਡੀ ਆ ਜਿਹੜੀ ਤਾਦਾਦ ਦੇ ਵਿੱਚ ਆ ਜਿਹੜੇ ਆਪਾਂ ਨੂੰ ਡੋਡੀ ਰੋਗ ਜਾਂ ਹਲਦੀ ਰੋਗ ਆ ਦਿਖਾਈ ਦੇ ਰਿਹਾ ਝੋਨਿਆਂ ਦੇ ਉੱਪਰ। ਤੇ ਜਾਂ ਇਹ ਰੋਗ ਉੱਥੇ ਆਉਂਦਾ ਜਿੱਥੇ ਆਪਾਂ ਲੋੜ ਤੋਂ ਜ਼ਿਆਦਾ ਯੂਰੀਆ ਵਰਤਦੇ ਹਾਂ, ਪੰਜ ਪੰਜ ਗੱਟੇ ਆ ਜਿਹੜੇ ਯੂਰੀਆ ਦੇ ਪਾਏ ਆ ਜਿਹੜੀਆਂ ਵੈਰਾਈਟੀਆਂ ਵਿੱਚ, ਉੱਥੇ ਜਿਹੜਾ ਆਉਂਦਾ ਹਲਦੀ ਰੋਗ। ਤੇ ਕਿਸਾਨ ਵੀਰੋ, ਇਹਦੀ ਰੋਕਥਾਮ ਲਈ ਆਪਾਂ ਕਰਨੀ ਕਦੋਂ ਆ ਰੋਕਥਾਮ? ਸਹੀ ਸਮੇਂ ਇਹਦਾ ਹੈਗਾ ਜੀ ਗੋਭ ਸਮੇਂ, ਜਦੋਂ ਆਪਣਾ ਝੋਨਾ ਗੋਭ ਦੇ ਵਿੱਚ ਹੁੰਦਾ ਉਦੋਂ ਆਪਾਂ ਸਪਰੇਅ ਕਰਨੀ। ਹੁਣ ਜਿਹੜੇ ਭਰਾ ਫੰਗੀਸਾਈਡ ਕਰ ਰਹੇ ਹੈਗੇ ਦੁਕਾਨਦਾਰਾਂ ਦੇ ਪਿੱਛੇ ਲੱਗ ਕੇ, ਉਹਦਾ ਆਪਾਂ ਨੂੰ ਡੱਕਾ ਰਿਜ਼ਲਟ ਨਹੀਂ ਮਿਲਣਾ। ਗੋਭ ਦੇ ਸਮੇਂ ਆਪਾਂ ਕੋਸਾਈਡ ਆ ਜਿਹੜਾ 500 ਗ੍ਰਾਮ ਵਰਤਣਾ ਗੀ, ਕਾਪਰ ਹਾਈਡਰੋਆਕਸਾਈਡ ਵੱਜਦਾ, ਤੇ 200 ਲੀਟਰ ਪਾਣੀ ਲਾ ਕੇ 500 ਗ੍ਰਾਮ ਇੱਕ ਕਿੱਲੇ ਦੇ ਹਿਸਾਬ ਨਾਲ ਸਪਰੇਅ ਕਰ ਦਿਓ। ਗੋਭ ਦੇ ਸਮੇਂ ਆਪਾਂ ਸਪਰੇਅ ਕਰਨੀ ਆ। ਗੋਭ ਜਦੋਂ ਨਿਸਾਰਾ ਕਰ ਗਿਆ ਉਦੋਂ ਇਹਦੀ ਵਰਤੋਂ ਨਾ ਕਰੋ, ਤੁਹਾਡੇ ਦਾਣੇ ਆ ਜਿਹੜੇ ਨੇ ਖਰਾਬ ਕਰਦੇ ਨੇ। ਗੋਭ ਸਮੇਂ ਦੀ ਸਪਰੇਅ ਕਰਾਂਗੇ ਤੇ ਆਪਣੇ ਖੇਤ ਦੇ ਵਿੱਚ ਜਿਹੜਾ ਹਲਦੀ ਰੋਗ ਨਹੀਂ ਆਉਂਦਾਗਾ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਨਾ ਤੇ ਪੇਜ ਨੂੰ ਜਰੂਰ ਫੋਲੋ ਕਰਨਾ।